ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਛੋਟੇ ਛੋਟੇ ਬੱਚੇ ਸਰਗਮਾਂ ਤੋਂ ਬਾਅਦ ਜਦੋਂ ਸ਼ਬਦ ਸਿੱਖਣਾ ਸ਼ੁਰੂ ਕਰਦੇ ਨੇ ਤੇ ਉਹਨਾਂ ਨੂੰ ਬਹੁਤ ਸੌਖੀਆਂ ਜਿਹੜੀਆਂ ਬੰਦਿਸ਼ਾਂ ਤੋਂ ਆਰੰਭ ਕਰਵਾਇਆ ਜਾਂਦਾ ਹੈ। ਇੱਕ ਸੌਖੀ ਜਿਹੀ ਬੰਦਿਸ਼ ਜਿਹੜੀ ਹੈ, ਆਓ ਬੜੇ ਪਿਆਰ ਨਾਲ ਆਪਾਂ ਸਿੱਖਦੇ ਹਾਂ। ਗਾ ਮਾ ਪ ਮਾ ਗਾ ਗਾ ਰੇ ਸਾ, ਗਾ ਮਾ ਪ ਮਾ ਗਾ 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 ਗਾ। ਗਾ ਇੱਕ ਕੋਮਲ ਲੱਗਾ ਹੈ ਤੇ ਸ਼ੁੱਧ ਵੀ ਲੱਗਣਾ, ਦੋਨੇ ਹੀ ਲੱਗਣੇ ਨੇ, ਤੇ ਨੀ ਵੀ ਇਹਦੇ ਵਿੱਚ ਜਿਹੜੀ ਹੈ ਅੰਤਰੇ ਵਿੱਚ ਕੋਮਲ ਹੀ ਲੱਗਣੀ ਹੈ। ਦੇਖੋ ਦੁਬਾਰਾ, ਗਾ ਮਾ ਪ ਮਾ ਗਾ ਗਾ ਰੇ ਸਾ, ਗਾ ਮਾ ਪ ਮਾ ਗਾ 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 ਗਾ। ਇੰਨੀ ਕੁ ਅਸਥਾਈ ਹੈ। ਅੱਗੇ ਅੰਤਰਾ, ਦਾ ਧਾ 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 ਨੀ ਦਾ ਪ, ਪ ਧਾ ਪ ਮਾ ਪ ਮਾ ਗਾ ਗਾ, ਦਾ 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 ਨੀ ਦਾ ਪ, ਪ ਧਾ ਪ ਮਾ ਪ ਮਾ ਗਾ ਗਾ, ਗਾ ਮਾ ਪ ਮਾ ਗਾ ਗਾ ਰੇ ਸਾ, ਗਾ ਮਾ ਪ ਮਾ ਗਾ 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 ਗਾ। ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾ ਕਾ ਅੰਤਰ ਜਾਮੀ। ਫਿਰ ਦੁਬਾਰਾ ਅੰਤਰਾ ਵੇਖੋ। ਸਗਲ ਘਟਾ ਕਾ ਅੰਤਰ ਜਾਮੀ, ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ। ਇਸ ਤੋਂ ਬਾਅਦ ਜਿਹੜਾ ਅਗਲਾ ਅੰਤਰਾ ਆਉਣਾ ਨਾ, ਊਠਤ ਸੁਖੀਆ ਬੈਠਤ ਸੁਖੀਆ, ਇੱਕ ਇੱਧਰ ਗਾਉਣਾ, ਇੱਕ ਇੱਧਰ ਗਾਉਣੀ ਹੈ ਸਥਾਈ ਦੇ ਉੱਪਰ ਦੂਜੀ ਪੰਕਤੀ। ਪਉ ਨਹੀਂ ਲਾਗੀ ਜਾਂ ਐਸੇ ਬੁਝੀਆ। ਨੈਕਸਟ ਫਿਰ ਖਾਲੀ ਵਜਾ ਕੇ ਫਿਰ ਅਗਲਾ ਅੰਤਰਾ, ਸੋਏ ਅਚਿੰਤਾ ਜਾਗ ਅਚਿੰਤਾ। ਇੱਕ ਵਾਰੀ ਫਿਰ ਬੋਲ ਕੇ ਨਾਲ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਫਿਰ ਅਸਥਾਈ ਬੋਲਣੀ, ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾ ਕਾ ਅੰਤਰਜਾਮੀ, ਦੋ ਵਾਰੀ ਬੋਲ ਕੇ ਫਿਰ ਇਸ ਤਰ੍ਹਾਂ ਹੀ ਅੰਤਰਾ ਖਾਲੀ ਵਜਾ ਕੇ ਟਿਊਨ ਇੱਕ ਵਾਰੀ। ਉਸ ਤੋਂ ਬਾਅਦ ਅਗਲੀ ਜਿਹੜੀ ਅਗਲਾ ਅੰਤਰੇ ਦੀ ਪੰਕਤੀ ਹੈ ਉਹ ਹੈ ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਰਾਖਾ ਏਕ ਹਮਾਰਾ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।